ਸਵਾਗਤ ਹੈ ਦੋਸਤੋ ਤੁਹਾਡੇ ਆਪਣੇ YouTube channel Samra dairy farm ਤੇ। ਜਿਹੜੇ ਬਾਈ ਆਪਣੀ ਵੀਡੀਓ ਪਹਿਲੀ ਵਾਰ ਦੇਖ ਰਹੇ ਨੇ, ਉਹ YouTube channel ਨੂੰ ਕਰ ਲਓ ਸਬਸਕ੍ਰਾਈਬ। ਜਿਹੜੇ ਬਾਈ ਵੀਡੀਓ Facebook ਤੇ ਦੇਖ ਰਹੇ ਨੇ, ਉਹ Facebook page ਨੂੰ ਕਰ ਲਓ ਫੋਲੋ। ਦੋਸਤੋ, ਜਿਹੜੇ ਬਾਈ ਨੇ ਆਪਣੇ ਕੋਲੋਂ ਇਹੋ ਜਿਹੀ ਐਡ ਕਰਵਾਉਣੀ ਆ, ਬਾਹਠ ਅੱਠ ਬੱਤੀ ਜ਼ੀਰੋ ਦਸ ਪੰਦਰਾਂ ਇਹ ਨੰਬਰ ਤੇ ਕਰ ਲਓ ਕਾਲ। ਦੋਸਤੋ, ਅੱਜ ਤਰੀਕ ਹੈਗੀ ਆ ਤੇਈ ਪੰਜਵਾਂ ਮਹੀਨਾ। ਰੇਟ ਅੱਜ ਵੀਡੀਓ ਦੇ ਵਿੱਚ ਕਰ ਦਾਂਗੇ, ਤੁਹਾਨੂੰ ਪਸ਼ੂ ਦ- ਜਾਨਵਰ ਦਿਖਾ ਦਾਂਗੇ। ਪੈਂਹਠ ਪਸ਼ੂ ਜਾਨਵਰ ਖੜੇ ਨੇ ਬਾਈ ਲਵੇ, ਪਿੰਡ-ਲੋਹਾਖੇੜਾ ਤੇ ਜ਼ਿਲਾ-ਸੰਗਰੂਰ। ਟੌਪ ਟੌਪ ਦੀਆਂ ਗਾਵਾਂ ਨੇ ਦੋਸਤੋ, ਸੋਲਾਂ ਸਤਾਰਾਂ ਮੱਝਾਂ ਨੇ ਹਰਿਆਣੇ ਦੀਆਂ। ਦੇਖੋ ਵੀ ਦੋਸਤੋ, ਟੌਪ ਦਾ ਨਗੀਨਾ। ਬਾਕੀ ਬਾਈ ਨਾਲ ਗੱਲ ਕਰਾਉਣੇ ਆ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਿਰੇ ਦੇ ਜਾਨਵਰ ਨੇ ਬਾਈ ਅੱਜ ਦਾ ਆਪਣੇ ਲਵੇ?
ਆਪਣੇ ਕੋਲੇ ਅੱਠ ਮੱਝਾਂ ਸੇਲ ਹੋ ਗਈਆਂ।
ਅੱਛਾ ਜੀ।
ਗਿਆਰਾਂ ਗਾਈਆਂ ਸੇਲ ਹੋ ਗਈਆਂ।
ਠੀਕ ਆ ਜੀ।
ਤੇ ਬਾਕੀ ਜਿਹੜੇ ਜਾਨਵਰ ਖੜੇ ਆ ਤੇ ਹੋਰ ਆ ਜਾਂਦੇ ਸੁਬਾਹ ਸ਼ਾਮ ਨੂੰ, ਮੰਨ ਕੇ ਚੱਲੋ ਚਾਰ ਪੰਜ ਜਾਨਵਰ ਨਵੇਂ ਆਏ। ਵੀਡੀਓ ਜਦੋਂ ਆਪਾਂ ਸਵੇਰੇ ਲੈਬ ਬਣਾਇਆ ਸੀ, ਉਸ ਤੋਂ ਬਾਅਦ ਚਾਰ ਪੰਜ ਨਵੇਂ ਆਏ ਆ।
ਹਾਂਜੀ,
ਜਰਸੀ ਖੜੇ ਸਾਹਮਣੇ।
ਹਾਂਜੀ, ਜਰਸੀ ਦੇਖੋ ਮਿੱਤਰੋ, ਟੌਪ ਵਾਲੀ ਆ। ਆਹ ਕਿਵੇਂ ਆ ਬਈ? ਕਿਹੜੀ ਆਹ ਖੜੀ ਆ ਤੇਰਾ?
ਪਲੋਣ।
ਇਹਦਾ ਕੈਮਰਾ ਹਟਾਉਣ ਨੂੰ ਜੀ ਨਹੀਂ ਕਰਦਾ। ਇਹਦਾ ਕੀ ਭਾਅ ਭੰਤਾ ਜੀ?
ਇਹਦਾ?
ਆ ਪਹਿਲਣ ਦਾ ਜੀ।
ਇਹ ਬੱਚੀ ਦੇ ਦਾਂਗੇ ਬਈ ਆਪਾਂ ਇੱਕ ਪੰਤਾਲੀ।
ਇੱਕ ਲੱਖ ਤੇ ਪੰਤਾਲੀ ਹਜ਼ਾਰ ਦੀ ਮਿਲ ਜੂ ਦੋਸਤੋ। ਟੌਪ ਕੁਆਲਿਟੀ ਦੀ ਆ ਪੂਰੀ। ਬਾਕੀ ਹੋਰ ਵੀ ਦਿਖਾ ਦਿੰਦਾ ਇੱਧਰ। ਇੱਕ ਤਰ੍ਹਾਂ ਦੀ ਮੰਡੀ ਮੰਨ ਲਓ, ਮੰਡੀ ਲੱਗੀ ਪਈ ਆ ਪਿੰਡ-ਲੋਹਾਖੇੜੇ 'ਚ। ਰੇਟ ਬਾਈ ਦੇ ਗਾਵਾਂ ਦੇ ਪਚਾਸੀ ਤੋਂ ਸ਼ੁਰੂ ਹੋ ਕੇ, ਬਾਕੀ ਜਿਹੜੇ ਹਿਸਾਬ ਨਾਲ ਕੁਆਲਿਟੀ ਆ ਉਸ ਹਿਸਾਬ ਨਾਲ। ਬਾਕੀ ਗਾਵਾਂ ਸਾਰੀਆਂ ਖੁੱਲੀਆਂ ਛੱਡੀਆਂ ਹੋਈਆਂ ਨੇ। ਇਧਰ ਚਬਾਈ ਵੀ ਹੋ ਰਹੀ ਹੈਗੀ। ਕਿਵੇਂ ਮੋਟੇ, ਠੀਕ ਆ ਜੀ? ਕਿੰਨਾ ਦੁੱਧ ਦਿੰਦੀ ਆ ਗਾਂ ਇਹ?
ਇਸਕਾ ਥੱਲੇ ਮੰਨ ਚਲੋ ਹੁਣ ਅਠਾਰਾਂ ਉੱਨੀ ਕਿਲੋ ਤਿਆਰ।
ਅਠਾਰਾਂ ਉੱਨੀ ਕਿਲੋ ਤਿਆਰ ਆ। ਚਵਾਈ ਵੀ ਹੋ ਰਹੀ ਹੈਗੀ। ਬਾਕੀ ਸ਼ਾਮ ਦਾ ਵੇਲਾ ਹੋ ਚੁੱਕਿਆ ਹੁਣ। ਆਹ ਦੇਖੋ ਮਿੱਤਰੋ, ਟੌਪ ਦਾ ਨਗੀਨਾ ਗਾ। ਰੇਟ ਪਚਾਸੀ ਤੋਂ ਸ਼ੁਰੂ ਹੋ ਕੇ। ਕਿਵੇਂ ਜੀ?
ठीक है जी।
ਕਿਤਨਾ ਦੁੱਧ ਇਹਦੇ ਥੱਲੇ ਹੋਣਾ?
दूध होगा जी बीस बाईस लीटर तैयार।
ਵੀਹ ਬਾਈ ਲੀਟਰ ਤਿਆਰ ਆ।
जी।
ਇਹ ਸੂਈਆਂ ਸਵਾਈਆਂ ਖੜੀਆਂ ਨੇ ਸਾਰੀਆਂ ਤੇਰਾ?
जी, इधर सारी सोई हुई हैं।
ਠੀਕ ਆ, ਠੀਕ ਆ। ਚਵਾਈ ਹੋ ਰਹੀ ਹੈਗੀ। ਆਹ ਦੇਖੋ, ਪਹਿਲਣ ਦੇਖੋ ਦੋਸਤੋ, ਬਹੁਤ ਚੰਗੀ ਆ। ਚੰਗੀਆਂ ਲੈਂਦਾ ਬਾਕੀ, ਪਹਿਲੇ ਦੂਜੇ ਸੂਏ ਹੀ ਲੈਂਦਾ ਸਾਰੀਆਂ। ਬਾਕੀ ਹਰਿਆਣੇ ਦੀਆਂ ਮੱਝਾਂ ਵੀ ਦਿਖਾਵਾਂਗੇ ਤੁਹਾਨੂੰ। ਰੇਟ ਬਾਈ ਨਾਲ ਗੱਲ ਕਰਾ ਦਾਂਗੇ ਰੇਟ ਦੀ ਵੀ ਕਿੰਨੇ ਤੋਂ ਲੈ ਕੇ ਕਿੰਨੇ ਹਰਿਆਣੇ ਦੀਆਂ ਮੱਝਾਂ ਦੇ ਨੇ। ਆਹ ਦੇਖੋ, ਜਿਹੜੇ ਬਾਈ ਜਰਸੀ ਭਾਲਦੇ ਨੇ, ਕਰ ਲਓ ਬਾਈ ਨਾਲ ਕਨੈਕਟ। ਟੌਪ ਵਾਲੀ ਆ ਪੂਰੀ ਜਰਸੀ ਵੀ। ਆਹ ਵੀ ਦੇਖੋ ਮਿੱਤਰੋ, ਸਿਰੇ ਸਿਰੇ ਵਾਲੀਆਂ ਖੜੀਆਂ ਨੇ। ਆਹ ਫਿਰਦੀ ਆ ਇੱਕ ਜਰਸੀ। ਪਿੰਡ-ਲੋਹਾਖੇੜਾ, ਜ਼ਿਲਾ-ਸੰਗਰੂਰ। ਜਿਹੜੇ ਬਾਈ ਪਹਿਲੀ ਵਾਰ ਦੇਖ ਰਹੇ ਨੇ, ਆਹ ਖੜੀ ਆ ਇੱਕ ਪੰਜਾਬ ਵਾਲੀ ਜਰਸੀ।
ਜਿਹੜੇ ਬਾਈ ਪਹਿਲੀ ਵਾਰ ਦੇਖ ਰਹੇ ਨੇ ਵੀਡੀਓ ਨੂੰ, YouTube channel ਨੂੰ ਕਰ ਲਓ ਸਬਸਕ੍ਰਾਈਬ। ਜਿਹੜੇ ਬਾਈ Facebook ਤੇ ਦੇਖ ਰਹੇ ਨੇ, ਲੇਵਾ ਦੇਖੋ, ਪੂਰਾ ਸਿਰੇ ਵਾਲਾ ਜਾਨਵਰ ਆ ਬਾਈਆਂ ਲਵੇ। ਅੰਦਰ ਹਰਿਆਣੇ ਦੀਆਂ ਮੱਝਾਂ ਵੀ ਦਿਖਾਉਣੇ ਆ ਤੁਹਾਨੂੰ। ਮਿੱਤਰੋ, ਮੱਝਾਂ ਦਿਖਾਉਣੇ ਆ ਤੁਹਾਨੂੰ ਹਰਿਆਣੇ ਦੀਆਂ, ਬਹੁਤ ਪਿਆਰੀਆਂ ਪਿਆਰੀਆਂ ਮੱਝਾਂ ਨੇ। ਦੁੱਧ ਪੰਦਰਾਂ ਤੋਂ ਲੈ ਕੇ ਸ਼ੁਰੂ ਹੋ ਜਾਂਦਾ ਗਾ। ਫਟਾ ਫਟ ਫਟਾ ਫਟ। ਬਾਕੀ ਨੰਬਰ ਬਾਈ ਦਾ ਹੈਗਾ ਪਚਾਨਵੇਂ ਤਿੰਨ ਸੌ ਅੱਠ ਜ਼ੀਰੋ ਉੱਨੀ ਛਪੰਜਾ। ਮੰਡੀ ਲੱਗੀ ਪਈ ਹੈ ਇੱਥੇ ਦੋਸਤੋ, ਪਿੰਡ-ਲੋਹਾਖੇੜਾ, ਜ਼ਿਲਾ-ਸੰਗਰੂਰ। ਜਿਹੜੀ ਵੀ ਬਾਈ ਦੇ ਜੋ ਵੀ ਮੱਝ ਪਸੰਦ ਆਉਂਦੀ ਆ, ਦੇਖੋ ਲੇਵਾ, ਜਿਹੜੀ ਵੀ ਪਸੰਦ ਆਉਂਦੀ ਆ ਲੈ ਸਕਦੇ ਹੋ। ਹੁਣ ਚਬਾਈ ਹੋਈ ਹੋਈ ਆ, ਸ਼ਾਮ ਦਾ ਟਾਈਮ ਆ। ਹਰਿਆਣੇ ਦੀਆਂ ਨੇ ਪਿਆ। ਆ ਦੇਖੋ, ਇਹ ਵੀਹ ਲੀਟਰ ਦੁੱਧ ਦੇ ਦੂ ਬਾਈ ਕਹਿੰਦਾ। ਆ ਦੇਖੋ।